ਦੇ ਵਿੱਚ ਜਿਹੜੇ ਐਸਐਚਓ ਜੋਧੇਵਾਲ ਤੇ ਉਹਨਾਂ ਦੀ ਟੀਮ ਵੱਲੋਂ ਦੋ ਜਿਹੜੇ ਹੈ ਅ, ਮੋਟਰਸਾਈਕਲ ਚੋਰ ਫੜੇ ਗਏ ਨੇ ਤੇ ਜਿਹੜੇ ਟੂ ਵੀਲਰ ਹੈਗੇ ਚਾਰ, ਉਹ ਰਿਕਵਰ ਕੀਤੇ ਗਏ ਨੇ ਜੀ। ਇੱਕ ਦੀ ਉਮਰ ਇੱਕੀ ਸਾਲ ਹੈ, ਇੱਕ ਦੀ ਉਮਰ ਚੌਵੀ ਸਾਲ ਹੈ ਤੇ ਪਹਿਲਾਂ ਇਹ ਬੇਸਿਕਲੀ ਇੱਕ ਸੱਤਵੀਂ ਪੜ੍ਹਿਆ ਹੋਇਆ, ਇੱਕ ਦਸਵੀਂ ਪੜ੍ਹਿਆ ਹੋਇਆ ਤੇ ਇੱਕ ਐਲੂਮੀਨੀਅਮ ਦੀ ਫੈਕਟਰੀ 'ਚ ਕੰਮ ਕਰਦਾ ਸੀ, ਇੱਕ ਡਾਈਂਗ ਦੀ ਫੈਕਟਰੀ ਵਿੱਚ ਕੰਮ ਕਰਦਾ। ਸਨੈਚਿੰਗ ਦੀ ਇੱਕ ਵਾਰਦਾਤ, ਇੱਕ ਤੇ ਮੁਕੱਦਮਾ ਦਰਜ ਹੈਗਾ ਤੇ ਇਹ ਨਾਲ ਇੱਕ ਆਰਮਜ਼ ਐਕਟ ਦਾ ਪਰਚਾ ਦਰਜ ਹੈਗਾ, ਚੋਰੀ ਕਰਨ ਦਾ ਪਰਚਾ ਦਰਜ ਹੈਗਾ ਤੇ ਬੇਲ ਤੇ ਆ ਕੇ ਦੁਬਾਰਾ ਇਹ ਕੰਮ ਕਰਦੇ ਪਏ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ ਕਿ Ludhiana ਦੇ ਵਿੱਚ ਦੱਸਦੇ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਜਾਂ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਜਿਹੜੇ ਇਹ ਸਨੈਚਰ ਨੇ, ਜਿਨ੍ਹਾਂ ਨੂੰ ਪੁਲਿਸ ਵੱਲੋਂ ਲਗਾਤਾਰ ਜਿਹੜਾ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਸੋ ਦੱਸਦੇ ਕਿ ਬਸਤੀ ਥਾਣੇ ਉਹਨਾਂ ਵੱਲੋਂ ਅ, ਦੱਸਦੇ ਕਿ ਮੋਟਰਸਾਈਕਲ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਗਿਰੋਹ ਨੂੰ ਜਿਹੜਾ ਕਾਬੂ ਕੀਤਾ ਜਾਂਦਾ। ਸੋ ਦੱਸਦੇ ਕਿ ਗੱਲਬਾਤ ਕਰਦੇ ਹਾਂ ਇਸ ਮਾਮਲੇ ਸੰਬੰਧ ਏਡੀਸੀਪੀ ਇੱਕ ਤੇ ਪਹੁੰਚੇ ਹਾਂ, ਜਿੱਥੇ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ। ਸੋ ਸੋ ਸਾਰੀ ਜਾਣਕਾਰੀ ਜਿਹੜੀ ਹੈ ਸਾਡੇ ਨਾਲ ਏਡੀਸੀਪੀ ਮੌਜੂਦ ਨੇ, ਗੱਲਬਾਤ ਕਰਦੇ ਹਾਂ ਏਡੀਸੀਪੀ ਨਾਲ। ਆਖਿਰਕਾਰ ਇਹ ਜਿਹੜੇ ਲੋਕ ਨੇ ਇਹ ਕਿੱਥੋਂ ਆਏ ਨੇ? ਸਰ, ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਕੀ ਮੋਟਿਵ ਕੀ ਸੀ?
ਇਹਦੇ ਵਿੱਚ ਜਿਹੜੇ ਐਸਐਚਓ ਜੋਧੇਵਾਲ ਤੇ ਉਹਨਾਂ ਦੀ ਟੀਮ ਵੱਲੋਂ ਦੋ ਜਿਹੜੇ ਹੈ ਅ, ਮੋਟਰਸਾਈਕਲ ਚੋਰ ਫੜੇ ਗਏ ਨੇ ਤੇ ਜਿਹੜੇ ਟੂ ਵੀਲਰ ਹੈਗੇ ਚਾਰ, ਉਹ ਰਿਕਵਰ ਕੀਤੇ ਗਏ ਨੇ ਜੀ ਤੇ ਦੋ ਦੋਸ਼ੀ ਜਿਹੜੇ ਨੇ ਉਹਨਾਂ ਤੇ ਪਹਿਲਾਂ ਵੀ ਪਰਚੇ ਦਰਜ ਸੀਗੇ, ਉਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਉਹ ਅਸੀਂ ਹੁਣ ਉਹਨਾਂ ਦਾ ਫਰਦਰ ਰਿਮਾਂਡ ਲੈ ਕੇ ਦੁਬਾਰਾ ਜਿਹੜਾ ਹੈ ਇਨਵੈਸਟੀਗੇਟ ਕਰਾਂਗੇ।
ਸਰ, ਇਹਨਾਂ ਦੀ ਉਮਰ ਕੀ ਹੈਗੀ, ਕਿੱਥੇ ਦੇ ਰਹਿਣ ਵਾਲੇ ਸੀਗੇ?
ਇੱਕ ਦੀ ਉਮਰ ਇੱਕੀ ਸਾਲ ਹੈ, ਇੱਕ ਦੀ ਉਮਰ ਚੌਵੀ ਸਾਲ ਹੈ ਤੇ ਪਹਿਲਾਂ ਇਹ ਬੇਸਿਕਲੀ ਇੱਕ ਸੱਤਵੀਂ ਪੜ੍ਹਿਆ ਹੋਇਆ, ਇੱਕ ਦਸਵੀਂ ਪੜ੍ਹਿਆ ਹੋਇਆ ਤੇ ਇੱਕ ਐਲੂਮੀਨੀਅਮ ਦੀ ਫੈਕਟਰੀ 'ਚ ਕੰਮ ਕਰਦਾ ਸੀ, ਇੱਕ ਡਾਈਂਗ ਦੀ ਫੈਕਟਰੀ ਵਿੱਚ ਕੰਮ ਕਰਦਾ ਸੀ।
ਇਹ ਪਹਿਲਾਂ ਵੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ ਜਾਂ ਇਹ
ਸਨੈਚਿੰਗ ਦੀ ਇੱਕ ਵਾਰਦਾਤ, ਇੱਕ ਤੇ ਮੁਕੱਦਮਾ ਦਰਜ ਹੈਗਾ ਤੇ ਇਹ ਨਾਲ ਇੱਕ ਆਰਮਜ਼ ਐਕਟ ਦਾ ਪਰਚਾ ਦਰਜ ਹੈਗਾ, ਚੋਰੀ ਕਰਨ ਦਾ ਪਰਚਾ ਦਰਜ ਹੈਗਾ ਤੇ ਬੇਲ ਤੇ ਆ ਕੇ ਦੁਬਾਰਾ ਇਹ ਕੰਮ ਕਰਦੇ ਪਏ ਸੀ।
ਇਹਨਾਂ ਨੇ ਪਹਿਲਾਂ ਵੀ ਕੋਈ ਮੋਟਰਸਾਈਕਲ ਅ, ਚੋਰੀਆਂ ਕੀਤੀਆਂ ਨੇ? ਹੁਣ ਕਿੰਨੀਆਂ ਕਿ ਮੋਟਰਸਾਈਕਲਾਂ ਜਿਹੜੀਆਂ ਰਿਕਵਰ ਕੀਤੀਆਂ ਗਈਆਂ?
ਹੁਣ ਜਿਹੜੇ ਚਾਰ ਟੂ ਵੀਲਰ ਨੇ ਉਹ ਰਿਕਵਰ ਹੋਏ ਨੇ ਜੀ। ਪਹਿਲਾਂ ਵੀ ਜਿਹੜਾ ਇੱਕ ਸਨੈਚਿੰਗ ਦਾ ਪਰਚਾ ਹੈਗਾ ਤੇ ਇੱਕ ਚੋਰੀ ਤੇ ਆਰਮਜ਼ ਐਕਟ ਦਾ ਪਰਚਾ ਦਰਜ ਹੈ।
ਕੀ ਚੇਤਾਵਨੀ ਹੈ ਇਹੋ ਜਿਹੇ ਲੋਕਾਂ ਨੂੰ ਜਿਹੜੇ ਇਹ ਵਾਰਦਾਤ ਨੂੰ ਅੰਜਾਮ ਦਿੰਦੇ?
ਤੇ ਬਿਲਕੁਲ ਜੀ, ਇਹ ਚੀਜ਼ ਨਾ ਗਲਤ ਕੰਮ ਨਾ ਕਰੋ। ਲਾਅ ਨੂੰ ਅਗਰ ਅਗੇਂਸਟ ਲਓਗੇ ਤਾਂ ਪੁਲਿਸ ਜਿਹੜਾ ਸਟ੍ਰਿਕਟ ਐਕਸ਼ਨ ਲਏਗੀ।
ਬਿਲਕੁਲ। ਸੋ ਦੱਸਦੇ ਏਡੀਸੀਪੀ ਸਾਡੇ ਨਾਲ ਮੌਜੂਦ ਸੀਗੇ ਸਮੀਰ ਵਰਮਾ ਜੀ, ਜਿਨ੍ਹਾਂ ਵੱਲੋਂ ਅ, ਬੜੇ ਅ, ਕਾਬਲੇ ਤਾਰੀਫ ਜਿਹੜਾ ਕੰਮ ਕੀਤਾ ਗਿਆ। ਸੋ ਦੱਸਦੇ ਕਿ ਦੋ ਜਿਹੜੇ ਅਕਿਊਜ਼ਡ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਵੱਲੋਂ ਮੋਟਰਸਾਈਕਲ ਜਿਹੜੀ ਹੈ ਉਹ ਅ, ਚੋਰੀ ਕੀਤੀ ਜਾਂਦੀ, ਸੋ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ, ਸੋ ਉਹਨਾਂ ਨੂੰ ਅੱਜ ਪੁਲਿਸ ਨੇ ਗ੍ਰਿਫਤਾਰ ਕੀਤਾ। ਸੋ ਸਾਫ਼ ਤੌਰ ਤੇ ਚੇਤਾਵਨੀ ਵੀ ਦਿੱਤੀ ਗਈ, ਜੇਕਰ ਕ੍ਰਾਈਮ ਕਰੋਗੇ ਤੇ ਬਖਸ਼ੇ ਨਹੀਂ ਜਾਓਗੇ। ਦੇਖਦੇ ਰਹੋ Ludhiana Live, ਮੈਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।